ਜਿਹਨੂੰ ਸੌਦਾ ਹੋਈ ਜਾਂਦਾ, ਵੀਡੀਓ ਨਾਲ ਬਣੇ ਰਹੋ, ਕਰਾ ਸੌਦਾ ਦਿਖਾਉਣਾ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਕਿਹੜੇ ਟਰੈਕਟਰ ਦਾ ਸੌਦਾ ਹੈ? ਤੇਈ ਮਾਡਲ, ਬਿਲਕੁਲ ਨਵੇਂ ਦਾ। Very good. ਸੌਦੇ ਦੀ ਦੋਨੇ ਤਰ੍ਹਾਂ ਸਲਾਹ ਕਰ ਰਹੀਆਂ, ਦਿਖਾਉਣੇ ਸੌਦਾ ਕਿੱਥੇ ਜੇ ਹੁੰਦਾ ਹੈ। ਆਹ ਟਰੈਕਟਰ ਦਾ ਸੌਦਾ ਹੋ ਰਿਹਾ ਬਾਈ ਜੀ, ਜਿਹੜਾ ਚਾਰ ਸੌ ਤੇ ਪੈਂਤੀ ਘੰਟੇ ਚੱਲਿਆ ਸੀਗਾ, ਦੋ ਹਜ਼ਾਰ ਤੇਈ ਮਾਡਲ, ਜਮਾ ਨਵਾਂ ਟਰੈਕਟਰ ਹੈਗਾ, ਪੂਰਾ ਟਰੈਕਟਰ ਹੈ ਜੀ। ਏਜੰਸੀ ਕੰਡੀਸ਼ਨ, ਸਿਰਫ ਹਾਰ ਦੀ ਘਾਟ ਹੀ ਹੈ ਨਾ। ਤੁਸੀਂ ਲੈ ਰਹੇ ਹੋ? ਤੁਸੀਂ ਲੈ ਰਹੇ ਹੋ? ਜਮਾ ਨਵਾਂ ਪੁਰਾਣੀ ਸ਼ੋਅ ਟਰੈਕਟਰ ਹੈ ਬਾਈ। ਦੇਖਦੇ ਹਾਂ ਕੀ ਬਣਦਾ ਬਾਈ ਯਾਰ, ਲਾਈ ਜਾਂਦਾ ਜ਼ੋਰ। ਕਿੰਨੇ ਕਿੰਨੇ ਲਾਤੇ, ਕੀ ਫਰਕ ਹੀ ਆ?
ਚਾਲੀ ਲਾਤਾ ਬਾਈ।
ਹੈ?
ਖਾਲੀ ਮੋੜ ਤੇ ਸੱਤ ਚਾਲੀ ਲਾਤਾ।
ਸੱਤ ਲੱਖ ਚਾਲੀ ਹਜ਼ਾਰ ਲਾਤਾ।
ਹਾਂ, ਚਾਲੀ ਲਾਤਾ।
ਠੀਕ ਹੈ, ਉਹ ਸੱਠ ਦਾ ਕਹਿੰਦਾ, ਪਰ ਸੌਦਾ ਤਾਂ ਹੋਇਆ ਪਿਆ ਯਾਰ। ਟਰੈਕਟਰ ਵੀ ਬਾਈ ਨਵਾਂ ਯਾਦ ਰੱਖੋਗੇ ਜਮਾ।
ਨਹੀਂ, ਟਰੈਕਟਰ ਨਵਾਂ ਵੀ, ਹਾਰ ਹੀ ਪਾਉਣਾ ਵੀਹ ਰੁਪਏ ਦਾ, ਪੰਜਾਹ ਦੇ ਲੈ ਕੇ ਦਊ ਬਸ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਕੁਛ ਨਹੀਂ। ਚੀਜ਼ ਚੰਗੀ ਬੜੀ ਹੈ।
ਠੀਕ ਹੈ।
ਆ ਬਾਜਾ ਬਾਹਰੇ, ਮੈਂ ਪਹਿਲੀ ਵਾਰ ਆ ਪਾਣੀ ਦੀ ਮੰਡੀ ਚ ਰੇਟ ਲਾਏ ਨੇ, ਪਹਿਲੀ ਵਾਰ, ਪਹਿਲੀ ਵਾਰ। ਉਹ ਉਧਰ ਪਾਣੀ ਸੀ, ਸਾਡੀ ਮੰਡੀ ਉਧਰ ਹੁੰਦੀ ਆ।
ਉਧਰ ਪਾਣੀ ਕਰਕੇ ਅੱਜ ਸੁੱਕਾ
ਪਰ ਮੈਂ ਕਹਿੰਦਾ ਵੀ ਨਾ ਯਾਰ, ਪਹਿਲੀ ਵਾਰ ਮੰਡੀ 'ਚ ਲਾਏ ਰੇਟ ਹਨਾ, ਵੀ ਬਾਹਰ ਇਹ ਕੰਮ ਆਪਾਂ ਨਾ ਕਰੀਏ ਯਾਰ।
ਨਹੀਂ, ਬਹੁਤ
ਚੰਗੀ ਸੋਭਾ ਨਹੀਂ ਦਿੰਦੀ। ਪਹਿਲਾ ਰੇਟ ਵੇਚਿਆ ਬਾਈਆਂ ਨੇ, ਉਹ ਦੋ ਹਜ਼ਾਰ ਰੁਪਏ ਕਮਿਸ਼ਨ ਬਾਹਰ ਦੇਣ ਮੰਡੀ ਹਨਾ।
ਨਿਮੇੜ ਦੇ ਬਾਈ ਯਾਰ।
ਭਾਈ ਮੈਂ ਤਾਂ ਹੁਣ ਨਿਮੇੜੀ ਬੈਠਾ, ਮੈਂ ਹੁਣ ਕੀ ਨਿਮੇੜਦਾ ਬਾਈ ਯਾਰ?
ਬਾਈ ਉੱਥੇ ਕੋਲੇ ਆ ਜਾਓ ਨੇੜੇ ਯਾਰ।
ਮਿਲ ਗਈ ਆਪਾਂ ਲੱਗੀ, ਮਿਲ ਗਈ ਸੀ ਕਿਸੇ ਤਰੀਕੇ।
ਨੇੜੇ ਬਾਈ, ਕੋਲੇ ਆ ਜਾਓ, ਕੋਲੇ ਆ ਜਾਓ ਬਾਈ, ਉੱਥੇ ਆ ਜਾਓ। ਹਾਂਜੀ, ਕੋਈ ਵੀਡੀਓ ਬਣਦੀ ਬਾਈ ਨਵੇਂ ਟਰੈਕਟਰ ਦੀ, ਅਮੀਰ ਬਣ ਕੇ ਮੋੜੀ ਨਾ।
ਹੋਰ ਮੋੜੀ ਨਾ, ਆ ਜਾਓ ਵੀਰ।
ਆਹ ਕੋਲੇ ਆਓ।
ਹੋਰ।
ਆਇਓ ਸਾਰੇ, ਹੋ ਆਇਓ, ਆਇਓ ਬਸ ਆਇਓ। ਹਾਰ ਦੇ ਪੈਸੇ ਛੋੜ ਕਰਾ ਦਾਂਗੇ ਤੁਹਾਨੂੰ।
ਹਾਂ ਹਾਰ ਹਾਰ ਵੀ ਇਹ ਤੋਂ ਪਵਾਵਾਂਗੇ ਨਵੇਂ ਦਾ।
ਹਾਰ ਦੇ ਛੋੜ ਕਰਾ ਦਾਂਗੇ। ਠੀਕ ਹੈ, ਬੈਠੋ ਬਾਈ।
ਹਾਂ।
ਆਜੋ।
ਆਜੋ ਆਜੋ ਬਾਈ, ਆਜੋ ਬਾਈ। ਸਰਪੰਚਾ ਬਹਿ ਜਾ ਤੂੰ ਵੀ, ਬਹਿ ਜਾ, ਬਹਿ ਜਾ।
ਆ ਨੇੜੇ ਆ ਜਾ।
ਹਾਂ ਹਾਂ।
ਬਾਈ ਕਿੰਨੇ ਪੈਸੇ ਕਿਹਾ ਕੀ ਹੁਣ ਆਪਾਂ ਐਵੇਂ ਨਾ ਸਰਦਾਰਾਂ ਵਾਲਾ ਕੰਮ ਕਰੋ ਤੁਸੀਂ ਜੇ ਕਰਨ ਵਾਲਾ, ਕਿਉਂਕਿ ਟਰੈਕਟਰ ਵੀ ਨਵਾਂ ਬਾਈ।
ਪੈਸੇ ਨਵਾਂ ਟਰੈਕਟਰ ਇਹ ਵੀ ਨਹੀਂ ਕਹੀ ਗੱਲ ਵੀ ਟਰੈਕਟਰ ਸਹੀ ਆ, ਪਰ ਪੈਸੇ ਆਪਾਂ ਪੂਰੇ ਲਾਤੇ ਜੀ।
ਤੁਹਾਡੇ ਹਿਸਾਬ ਨਾਲ ਪੂਰੇ ਆ, ਦੇਖ ਸਾਡੇ ਪੰਚਾਇਤ ਦੇ ਹਿਸਾਬ ਨਾਲ ਪੂਰੇ ਨਹੀਂ।
ਪੰਚਾਇਤੀ ਫੈਸਲਾ ਹੋਊਗਾ ਹੈ।
ਹਾਂ।
ਪੰਚਾਇਤੀ
ਕਿੰਨੇ ਪੈਸੇ ਕਹੇ ਪਿੰਦਰ ਬਾਈ?
ਬਾਈ ਜੀ ਪੈਂਹਠ ਹਜ਼ਾਰ ਰੇਟ ਕਿਹਾ ਸੀ ਬਾਈਆਂ ਨੂੰ, ਗੱਲ ਹੁਣ
ਬਾਈ ਹੁਣ ਸਵਾ ਸੱਤ ਦਾ ਲੈਂਦੇ ਸੀ ਬਾਈ ਜੀ।
ਅੱਛਾ।
ਹਾਂ, ਇਹ ਤਾਂ ਬਿਨਾਂ ਪੁੱਛੇ ਲਿਆ ਸੀਗਾ। ਇਹ ਕਹਿੰਦੇ ਬਾਈ ਹੁਣ ਆਪਣਾ ਬਾਈ ਸਰਪੰਚ ਆ ਗਿਆ ਬੱਚਾ।
ਆਪਾਂ ਪੰਜ ਨਹੀਂ ਕਿਹਾ, ਸੱਤ ਨਹੀਂ ਕਿਹਾ ਜੀ, ਆਪਾਂ ਪੂਰੇ ਪੈਸੇ ਲਾਤੇ।
ਪਹਿਲੀ ਵਾਰ ਸੱਠ ਹਜ਼ਾਰ ਰੇਟ ਲੈ ਲਓ, ਠੀਕ ਆ।
ਠੀਕ ਹੈ, ਚਲ ਬਾਈ ਜੀ ਤੁਸੀਂ ਕਿੰਨੇ ਪੈਸੇ ਲਾਤੇ?
ਇਹਨਾਂ ਨੇ ਚਾਲੀ ਲਾਤਾ।
ਕੋਈ ਪੰਜ ਨਹੀਂ ਸੀ ਨਹੀਂ, ਸਵਾ ਸੱਤ ਲੱਖ ਰੁਪਏ ਨੂੰ।
ਹੁਣ ਕਿੰਨੇ ਲਾਤੇ?
ਚਾਲੀ ਲਾਤਾ।
ਚਾਲੀ ਲਾਤਾ ਜੀ, ਚਾਲੀ।
ਚਾਲੀ ਹਜ਼ਾਰ ਲਾਤਾ।
ਚਾਲੀ ਹਜ਼ਾਰ ਰੁਪਿਆ ਲਾਤਾ।
ਹਾਂ, ਉਹਨਾਂ ਦੇ ਪੈਸੇ ਪੂਰੇ
ਦੇਖੋ ਗੱਲ ਸੁਣੋ, ਤੁਸੀਂ ਪੰਜ ਰੁਪਈਆ ਨਾ ਪਾਈ ਬਾਈ, ਗੱਲ ਹੈਗੀ ਸਿੱਧੀ, ਅਸੀਂ ਤਾਂ ਪੰਚਾਇਤ ਦੀ ਕਰਾਂਗੇ, ਨਾ ਅਸੀਂ ਤੇਰੀ ਕਰੀਏ ਨਾ ਅਸੀਂ ਉਹਦੀ ਕਰੀਏ। ਮੈਂ ਤਾਂ ਆਪਦੀ ਵੀਡੀਓ ਬਣਾਉਣੀ ਗੱਲ। ਨਾ ਨਾ ਨਾ, ਕੁਛ ਨਹੀਂ ਬਾਈ, ਵੱਡੇ ਭਾਈ ਸੌਦਾ ਲਿਖੋ ਜੀ, ਸੌਦਾ ਲਿਖੋ ਜੀ।
ਬੋਲਣਾ ਜਮਾਂ ਨਹੀਂ। ਚੁੱਪ ਕਰ ਜਾ।
ਸੱਠ ਨਹੀਂ ਚੀਕਾਂ
ਮਾਨ ਸਤਿਕਾਰ ਵੀ ਹੁੰਦਾ ਕਿਸੇ ਬੰਦੇ ਦਾ।
ਛੋੜ ਕਰਦੀ ਬਾਈ, ਖੁਸ਼ ਹੋ ਗਏ। ਸੌਦਾ ਵੱਡਾ ਹੈ। ਵਿਚਾਲੇ ਲਿਖ ਬਾਈ ਪੰਚਾਇਤ ਦੀ ਫੈਸਲਾ।
ਸਰਪੰਚ ਤੇਰੇ ਮੂੰਹ
ਨਾ ਨਾ ਨਾ, ਵਿਚਾਲੇ ਲਿਖ, ਗੱਲ ਇਹਨਾਂ ਨੂੰ ਵਧਾ ਦੇ ਗੱਲ। ਹੈਲੋ ਪਿੰਦਰ ਬਾਈ, ਐਵੇਂ ਇਹਨਾਂ ਗੱਲਾਂ 'ਚ ਕੋਈ ਦਾਮ ਬਾਈ ਦੇਖੋ ਜੀ, ਵਿਚਾਲੇ।
ਨਾ ਨਾ।
ਉਹਦੇ ਲਵਾ ਕਦਰ ਬਾਈ ਸਰਪੰਚ।
ਵਧਾਈਆਂ ਦਿਓ ਤੇ ਛੋੜ ਵਧੀਆ ਕਰੀ। ਦੇਖੋ ਜੀ, ਸਾਢੇ ਸੱਤ ਲੱਖ ਦਾ ਸੌਦਾ ਲਿਖੋ ਬਾਈ ਜੀ। ਨਹੀਂ ਮੈਂ ਕਹਿੰਦਾ ਬਾਈ ਜੀ ਦਸ ਹਜ਼ਾਰ ਨਾਲ। ਨਾ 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 ਹੋ ਗਿਆ
ਯਾਰ
ਮੰਨਦਾਗਾ ਵੱਡਾ ਬੰਦਾ ਨਹੀਂ ਮੰਨਦਾਗਾ ਬਾਈ। ਟਰੈਕਟਰ ਵੀ ਮੱਖੀ ਦਾ ਦਾਗ ਨਹੀਂ, ਨਵਾਂ ਟਰੈਕਟਰ।
ਦੇਖੋ ਜੀ,
ਦੇਖੋ ਬਾਈ, ਹੈਲੋ ਬਾਈ, ਛੋੜ ਵਧੀਆ ਕਰਦੇ ਹੋ।
ਵੀਰੇ ਛੋੜ ਬਾਈ, ਮੈਂ
ਛੜਾ ਨਾ ਮਾਰ, ਛੜਾ ਨਾ ਮਾਰ, ਛੜਾ ਨਾ ਮਾਰ। ਅਸੀਂ ਲੈਣਾ ਕੁਛ, ਲੈਣਾ ਕੁਛ ਅਸੀਂ ਤੇਰੇ ਤੋਂ। ਨਾ ਬਾਈ।
ਉਹ ਦੇਖ ਲਿਆ, ਸੱਤ ਲੱਖ ਪਾ ਪਹਿਲਾਂ।
ਬਾਈ ਜੀ, ਸਾਢੇ ਸੱਤ ਲੱਖ ਦਾ ਸੌਦਾ ਲਓ ਜੀ।
ਸੱਤ ਲੱਖ ਦਾ ਸੌਦਾ ਪੁੱਛ ਤਾਂ ਲੈ ਬਾਈ।
ਠੀਕ ਆ ਬਾਈ,
ਕੋਈ ਗੱਲ ਨਹੀਂ।
ਆ ਬੱਚੇ
ਇੰਦਰ ਬਾਈ, ਹੈਲੋ।
ਭਰਤਾ ਯਾਰ, ਬਸ ਸਾਢੇ ਸੱਤ ਬਾਈ ਲਿਖਾਓ।
ਕੱਟ ਦਿਓ।
ਚੁੱਪ ਕਰ ਜਾ ਯਾਰ। ਭਰਤਾ ਤੇ ਝੋਲੇ ਵਾਲਾ ਅੱਠ ਬਾਈ ਇਹ ਸਭਰਾ।
ਬਸ ਹੋ ਗਿਆ ਜੀ ਬਾਈ, ਹਜ਼ਾਰ ਕੱਟ ਦਿਓ।
ਹੋ ਗਿਆ ਸੌਦਾ, ਖੁਸ਼ ਖੁਸ਼ ਹੋ ਕੇ ਲੈ ਜਾਓ।
ਬਹੁਤ ਬਾਈ, ਬਹੁਤ ਬਹੁਤ ਮੁਬਾਰਕਾਂ ਭਰਾ ਨੂੰ, ਪਰਮਾਤਮਾ
ਹੋਰ ਤੁਹਾਨੂੰ ਵਧਾਈਆਂ ਬਾਈ ਸਾਰਿਆਂ ਨੂੰ। ਹਾਂ, ਤੁਹਾਨੂੰ ਵਧਾਈਆਂ, ਸੌਦਾ ਸੌਦਾ ਹੋ ਗਿਆ। ਲਿਖਾਓ ਜੀ ਐਡਰੈਸ।
ਆ ਗਿਆ ਬਾਈ, ਉਰੇ ਟਰੈਕਟਰ ਕੋਲ ਆ। ਆਹ ਟਰੈਕਟਰ ਦਾ ਸੌਦਾ ਹੋਇਆ ਜੀ, ਚਾਰ ਸੌ ਤੇ ਪੈਂਤੀ ਘੰਟੇ ਚੱਲੇ ਸੀ। ਐ ਸਮਝ ਲਓ ਪੱਚੀ ਹਜੇ ਛੱਬੀ ਆਉਣ ਵਾਲਾ, ਪੱਚੀ ਛੱਬੀ ਮਾਡਲ ਹੀ ਹੈ, ਜਮਾ ਨਵਾਂ। ਬਾਈ ਨੇ ਲਿਆ। ਬਾਈ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਹੈ ਸੰਗਤ ਆ ਜੀ।
ਸੰਗਤ ਕਿਹੜੀ?
ਆਹੀ।
ਤਲਵੰਡੀ ਦੇ ਨਾਲ ਹੀ।
ਤਲਵੰਡੀ ਨਾਲ।
ਗੁਰਦੁਆਰਾ ਵਾਲੀ ਸੰਗਤ।
ਹਾਂਜੀ, ਹਾਂਜੀ, ਵਧਾਵੇ ਪ੍ਰਮਾਤਮਾ ਜੀ।
ਬਹੁਤ ਬਹੁਤ ਮੁਬਾਰਕਾਂ ਭਰਾ। ਸੌਦੇ ਤੋਂ ਖੁਸ਼ ਹੈ?
ਖੁਸ਼ੀ ਆਈ ਹੈ।
ਹਾਂ, ਖੁਸ਼ ਆ ਇਸ ਦਾ ਜੀ।
ਟਰੈਕਟਰ ਘੋੜਾ ਹੈਗਾ।
ਵੈਰੀ ਗੁੱਡ, ਵੈਰੀ ਗੁੱਡ।
ਮੈਂ ਕਹਿਣਾ ਯਾਰ
ਬਹੁਤ ਬਹੁਤ ਮੁਬਾਰਕਾਂ। ਠੀਕ ਹੈ ਬਾਈ।
ਅਸੀਂ ਤਾਂ ਏਜੰਸੀ ਤੋਂ ਲੈ ਕੇ ਜਾਂਦੇ ਆ ਜੀ।
ਏਜੰਸੀ ਵਾਲੀ ਕੰਡੀਸ਼ਨ ਹੀ ਹੈ ਬਾਈ।
ਹਾਂ, ਅਸੀਂ ਅਸੀਂ ਆਪ ਹੀ ਕਹੀ ਨਾ ਜੀ, ਏਜੰਸੀ ਟਰੈਕਟਰ ਲੈ ਕੇ ਜਾਂਦੇ ਆ।
ਹਾਂ।
ਤਾਂ ਲਿਆ ਬਾਈਆਂ ਨੇ।
ਬਾਕੀ ਇਹ ਨਾ, ਇਹ ਨਵੀਂ ਸ਼ੋਅ ਵਾਲਾ ਨਹੀਂ, ਪਹਿਲਾਂ ਵਾਲੀ ਸ਼ੋਅ ਵਾਲਾ ਇਹ। ਇਹਦੀ ਮਾਰਕੀਟ ਵਾਲੀ ਹੈ, ਇਹਦੀ ਮਾਰਕੀਟ ਵਾਲੀ ਹੈ।
ਸਾਨੂੰ ਪਤਾ ਸੀ। ਬਾਈ, ਆਉਣ ਸਾਰ ਪੈਸੇ ਪੂਰੇ ਲਾਏ ਕਿ ਨਹੀਂ ਲਾਏ?
ਰੁਪਈਏ ਗੱਡ ਕੇ ਲਾਏ ਆ ਤੇ ਟਰੈਕਟਰ ਵੀ ਦੇ ਝੋਟਾ ਹੈ।
ਫੇਰ ਹੀ ਆਏ ਨਾ।
ਹਾਂ, ਉਹਨੂੰ ਕਹਿੰਦਾ ਹੁੰਦਾ ਬੱਲੂ ਆਣੀਆਂ ਗੋਪੀ, ਕਹਿੰਦਾ ਅੱਠ ਸੌ ਪਚਵੰਜਾ ਤਾਂ ਝੋਟਾ ਹੈ। ਹਾਂ।
ਵੈਰੀ ਗੁੱਡ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ।
ਸਭ ਵਧਾਵੇ ਪ੍ਰਮਾਤਮਾ, ਸਭ ਨੂੰ ਵਧਾਵੇ ਜੀ।
ਠੀਕ ਹੈ ਬਾਈ, ਚੰਗੀ ਵੀਡੀਓ ਲੱਗੀ ਤਾਂ ਨਾਲ ਦੀ ਨਾਲ ਵੀਡੀਓ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਦੂਜੇ ਭਰਾਵਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਜਮਾਂ ਨਵਾਂ ਚਾਰ ਸੌ ਪੈਂਤੀ ਘੰਟੇ ਓਰੀਜਨਲ ਚੱਲਿਆ, ਕਿਤੇ ਮੱਖੀ ਦਾ ਦਾਗ ਨਹੀਂ, ਕਿਤੇ ਨਾ ਭੋਰਾ ਰੰਗ ਹੈ। ਓਰੀਜਨਲ ਨੰਬਰ ਹੈ ਜੀ, ਪੰਜਾਬ ਨੰਬਰ ਹੈ, ਫਸਟ ਪਾਰਟੀ ਦਾ ਟਰੈਕਟਰ ਹੈ। ਮਹਿੰਗਾ ਸਸਤਾ ਬਾਕੀ ਤੁਸੀਂ ਦੱਸਿਓ ਵੀ ਸੌਦਾ ਮਹਿੰਗਾ ਹੋਇਆ, ਠੀਕ ਹੋਇਆ, ਤੁਸੀਂ ਦੱਸਣਾ ਜੀ ਕਮੈਂਟਾਂ ਦੇ ਵਿੱਚ। ਧੰਨਵਾਦ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।